ਧੰਨਵਾਦ ਕਰਦੇ ਹਾਂ ਆਪਣੇ ਵੀਰਾਂ ਦਾ। ਖਾਲਸਾ ਜੀ ਟੀਵੀ ਲਾਈਵ ਦੇਖ ਰਹੇ ਆ ਜਿਹੜੇ ਵੀਰ, ਚਾਚਾ ਪਾਲ ਸਿੰਘ ਜੀ ਕਾਰੀ ਰਾਣਾ ਮਜਾਰੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਗੁਰਸ਼ਾਨ ਬੈਂਸ, ਬਾਈ ਕਾਕਾ ਸਿੰਘ ਜੀ ਸਿਕੰਦਰਪੁਰ, ਧੰਨਵਾਦ ਸਾਰੇ ਭਰਾਵਾਂ ਦਾ। ਆ ਗਈ ਭਾਈ। ਅੱਪਾ ਲਓ ਜੀ, ਤੇ ਘੜੀਆਂ ਦੋਏ ਠੀਕ ਹੈ, ਫਰਕ ਤਾਂ ਨਹੀਂ ਕੋਈ। ਉੱਡਦੀ ਧੂੜ ਦਿਸੇ ਗੱਡੀ ਯਾਰ ਦੀ ਨਜ਼ਰ ਨਾ ਆਵੇ। ਟਾਈਮ ਹੈ ਗੱਡੀ ਦਾ ਪੂਰੇ 24 ਸੈਕਿੰਡ ਦਾ। ਮਾਰੋ ਗੱਡ ਕੇ ਤਾੜੀ ਇੱਕ ਵਾਰੀ। ਪੂਰੇ 24 ਸੈਕਿੰਡ ਦਾ ਸਮਾਂ ਜੀ। ਇਹ 24 ਲੱਖ ਵਾਲਾ ਵੱਜ ਗਿਆ ਦਲਜੀਤ ਪਸੌੜ, ਸੀਪਾ Meemsa, ਹਰਵਿੰਦਰ ਸਮਾਣਾ, ਅਵਤਾਰ ਸਿੰਘ ਤਾਰਾ ਦੌਧਰ, ਤੇਜਾ ਸਿੰਘ ਪਸੌੜ, ਉਹਨਾਂ ਦੇ ਭੱਜੇ।